ਓੰਕਾਰ ਸਤਨਾਮ ਪ੍ਰਤਾਪੁਰਖ ਨਿਰਭਉ ਨਿਰਵੈਰ ਕਾਲਮਉਰਤ ਅਜੂਨੀ ਸਭ ਗੁਰਪ੍ਰਸਾਦ ਮੋ ਕੁਸਰੇ ਸਾਸਤਰ ਖਾਟੋ ਕਿੰਗ ਗਰੰਥ ਛੁੜ ਜਾਏ ਹੰਦੁਲਖੇ ਬਧੁਰੂ ਸੁਣੇ जो काल प्रताप कराए सरमान जो गुरु रूप साक्षी जी हो खते करने वाहिर उजिका काल शाह वाहिर उजिकी पता है गुरु ग्रंथ साहब भी महाराज की बाणी ने अकाल पुरुष दे दो रूप मने ने मेरगुन ਸਰਗੁਣ ਮੇਰੇ ਗੁਣ ਆਪ ਸਰਗੁਣ ਦੀ ਉਹੀ ਕਲਾਧਾਰ ਜਿਨ ਸਗਲੀ ਮੌਜੂ ਮੇਰ ਗੁਣ ਰੂਪ ਦੇ ਚ ਉਹ ਸੂਖਸ਼ਮ ਹੈ ਅਦ੍ਰਿਸ਼ ਹੈ ਸਰਗੁਣ ਰੂਪ ਦੇ ਚ ਉਹ ਦ੍ਰਿਸ਼ਮਾਨ ਹੈ ਮਕਾਨ ਦਿਖਾਈ ਦਿੰਦਾ ਹੈ ਬੁਨਿਆਦ ਨਹੀਂ ਦਿਖਾਈ ਦਿੰਦਾ ਹੈ दरखत दिखाई देता है जड़ा नहीं दिखाई देंगे। शरीर दिखाई देता है आत्मा नहीं दिखाई देंगे। संसार दिखाई देता है दलंकार नहीं दिखाई देता इसन इंज बयान करिए जो मकान का गुप्त हिस्सा है वो बुनियाद है ਜੋ ਬੁਨਿਆਦ ਦਾ ਪ੍ਰਗਟ ਹਿੱਸਾ ਹੈ ਉਹ ਮਕਾਨ ਹੈ ਜੋ ਦਰਖਤ ਦਾ ਗੁਪਤ ਹਿੱਸਾ ਹੈ ਉਹ ਉਸ ਦੀਆਂ ਜੜਾਂ ਨੇ ਔਰ ਜੋ ਜੜਾਂ ਦਾ ਪ੍ਰਗਟ ਹਿੱਸਾ ਹੈ ਉਹ ਦਰਖਤ ਹੈ ਜੋ ਸਰੀਰ ਦਾ ਗੁਪਤ ਹਿੱਸਾ ਹੈ ਉਹ ਆਤਮਾ ਹੈ ਔਰ ਜੋ ਆਤਮਾ ਦਾ ਪ੍ਰਗਟ ਹਿੱਸਾ ਹੈ ਉਹ ਸਰੀਰ ਹੈ ਜੋ ਸੰਸਾਰ ਦਾ ਗੁਪਤ ਹਿੱਸਾ ਹੈ ਉਹ ਨਿਰੰਕਾਰ ਹੈ ਤੇ ਜੋ ਨਿਰੰਕਾਰ ਦਾ ਪ੍ਰਗਟ ਹਿੱਸਾ ਹੈ ਉਹ ਸੰਸਾਰ ਹੈ ਇਹ ਜੋ ਪ੍ਰਗਟ ਹੈ ਇਹ ਉਸ ਅਦ੍ਰਿਸ਼ ਦਾ ਉਸ ਅਰੂਪ ਦਾ ਉਸ ਗੁਪਤ ਦਾ ਖੇਲ ਹੈ ਤਮਾਸ਼ਾ ਹੈ ਜਿਵੇਂ ਸਾਗਰ ਵਿੱਚ ਲਹਿਰਾਂ ਬਣ ਰਹੀਆਂ ਨੇ ਮਿਟ ਰਹੀਆਂ ਨੇ ਬਣ ਰਹੀਆਂ ਨੇ ਮਿਟ ਰਹੀਆਂ ਨੇ ਪਰ ਇਹਨਾਂ ਲਹਿਰਾਂ ਦਾ ਪੈਦਾ ਹੋਣਾ ਇਹਨਾਂ ਲਹਿਰਾਂ ਦਾ ਮਿਟਣਾ ਸਭ ਕੁਝ ਸਾਗਰ ਦੇ ਵਿੱਚ ਹੈ ਜਨਮ ਮਰਨ ਸੁਖ ਦੁਖ ਪੁੱਤ ਪਤੀ ਪਰਲ ਸਭ ਪ੍ਰਮਾਤਮਾ ਦੇ ਵਿੱਚ ਹੋ ਰਹੀ ਸਦ ਈਸ਼ਵਰ ਦੇ ਵਿੱਚ ਹੋ ਰਹੀ ਹੈ ਈਸ਼ਵਰ ਨੂੰ ਖੋਜਣਾ ਨਹੀਂ ਹੈ ਖੋਜਣਾ ਉਸ ਨੂੰ ਪੈਂਦਾ ਹੈ ਜੋ ਗੁੰਮ ਹੋ ਗਿਆ ਕਿ ਈਸ਼ਵਰ ਦੇ ਕੋਲ ਜਾਣਾ ਵੀ ਨਹੀਂ ਹੈ ਜਾਣਾ ਉਸ ਦੇ ਕੋਲ ਪੈਂਦਾ ਜਿਹੜਾ ਆਪਣੇ ਤੋਂ ਦੂਰ ਹੋਵੇ। ਨਾ ਉਸ ਦੇ ਕੋਲ ਜਾਣਾ ਨਾ ਉਸ ਨੂੰ ਲੱਭਣਾ ਸਿਰਫ ਜਾਗਣਾ ਹੈ ਸੁਚੇਤ ਹੋਣਾ ਹੈ ਸਾਵਧਾਨ ਹੋਣਾ ਹੈ। ਪਰਮਾਤਮਾ ਤੇ ਜ਼ਾਹਰ ਜ਼ਹੂਰ ਹੈ ਕਿ ਹਾਜ਼ਰ ਹਜ਼ੂਰ ਹੈ। ਰਵਿਦਾਸ ਕਹਿੰਨੇ ਇਹ ਹੱਥ ਵੀ ਜਿੰਨਾ ਤਨ ਤੋਂ ਦੂਰ ਜਾ ਸਕਦਾ ਹੈ ਉਹ ਤੇ ਇਤਨਾ ਵੀ ਦੂਰ ਨਹੀਂ। ਕਹੇ ਰਵਿਦਾਸ ਆਖ ਕੇ ਨੇਰੇ ਸਹਜੇ ਹੋਏ ਸੋਈ ਜਪ ਜਪ ਕੇ ਸਿਰਫ ਇਤਨਾ ਹੀ ਪਤਾ ਚੱਲਦਾ ਹੈ ਕਿ ਉਹ ਮੇਰੇ ਕੋਲ ਸੀ ਕਿ ਮੈਂ ਉਸ ਦੀ ਤਲਾਸ਼ ਕਰਦਾ ਰਿਹਾ ਖੋਜ ਕਰਦਾ ਰਿਹਾ ਦਰਸਲ ਖੋਜ ਕਰਨਾ ਕੀ ਹੈ ਆਪਣੇ ਆਪ ਨੂੰ ਜਗਾਣਾ ਧਨ ਸੋਤੀ ਫਿਰ ਸਦ ਜਾਗੰਦਾ ਮਨੁੱਖ ਦੀ ਜੀਵਨ ਚੇਤਨਾ ਸੁੱਤੀ ਹੋਈ ਹੈ ਪੂਰਨ ਤੌਰ ਤੇ ਜਾਗੀ ਹੋਈ ਨਹੀਂ ਇੰਜ ਜਦੋਂ ਅਸੀਂ ਅੱਧੇ ਜਾਗੇ ਹੋਆ ਪੂਰਨ ਜਾਗੇ ਹੋਏ ਨੇ ਇਹ ਸੰਸਾਰ ਦਿਖਾਈ ਦਿੰਦਾ ਹੈ ਨਿਰੰਕਾਰ ਨਹੀਂ ਭੋਜਨ ਦਾ ਰਸ ਆਉਂਦਾ ਹੈ ਭਜਨ ਦਾ ਨਹੀਂ ਵਾਹਿਗੁਰੂ ਵਾਹਿਗੁਰੂ ਕਰਦੇ ਆ ਕਿਸ ਨੂੰ ਰਸ ਆਉਂਦਾ ਨਹੀਂ ਪਰ ਭੋਜਨ ਦੀ ਬੁੜਕੀ ਪਾਈਏ ਤੋ ਰਸ ਆਉਂਦਾ ਹੈ ਰਸਨਾ ਅੱਧੇ ਜਾਗੀ ਹੋਈਏ ਅੱਧੇ ਸੁੱਤੀ ਹੋਈਏ ਅੱਖਾਂ ਅਧੀਆਂ ਜਾਗੀਆਂ ਨੇ ਅਧੀਆਂ ਸੁਤੀਆਂ ਆਂ ਸੰਸਾਰ ਨੂੰ ਵੇਖ ਰਹੀਆਂ ਨੇ ਨਿਰੰਕਾਰ ਨੂੰ ਨਹੀਂ ਕੰਨ ਅੱਧੇ ਜਾਗੇ ਨੇ ਅੱਧੇ ਸੁਤੇ ਨੇ ਇਹ ਜਗਤ ਨੂੰ ਸੁਣ ਰਿਹਾ ਇਹਨੇ ਗੁਰੂ ਨੂੰ ਨਹੀਂ ਸੁਣਦੇ ਨਾ ਪ੍ਰਮਾਤਮਾ ਨੂੰ ਸੁਣਦੇ ਸਰੀਰ ਸੰਸਾਰ ਨੂੰ ਸਪਰਸ਼ ਕਰ ਰਿਹਾ ਹੈ ਨਿਰੰਕਾਰ ਨੂੰ ਨਹੀਂ ਜਦ ਕੋਈ ਪੂਰਨ ਤੌਰ ਤੇ ਜਾਗ ਜਾਂਦਾ ਹੈ ਸੁਚੇਤ ਹੋ ਜਾਂਦਾ ਹੈ ਤੇ ਰਸਨਾ ਨੂੰ ਭਜਨ ਦਾ ਵੀ ਰਸ ਆਣ ਲੱਗ ਪੈਂਦਾ ਹੈ ਰਸਨਾ ਵੇਦੇ ਬੌਲਤ ਰਾਮ ਉਹ ਜੈਸੇ ਰਾਮ ਕਹਿੰਦਾ ਉਹ ਜੈਸੇ ਵਾਹਿਗੁਰੂ ਕਹਿੰਦਾ ਰਸ ਨਾਲ ਮਰ ਜਾਂਦਾ ਉਹ ਨੂੰ ਜੋ ਕੁਝ ਦਿਖਾਈ ਦਿੰਦਾ ਸਭ ਗੋਬਿੰਦ ਹੈ ਸਭ ਗੋਬਿੰਦ ਹੈ ਗੋਬਿੰਦ ਬਿਨ ਨਹੀਂ ਕੋਈ ਜਪ ਕਰਕੇ ਤਪ ਕਰਕੇ ਆਪਣੇ ਆਪ ਨੂੰ ਲਗਾਣਾ ਕੀਰਤਨ ਸੁਣਿਆ ਹੋਇਆ ਕੀਰਤਨ ਕੀਤਾ ਹੋਇਆ ਉਸੇ ਦਾ ਹੀ ਸਫਲ ਜਿਨੇ ਜਪਣਾ ਆਰੰਭ ਕਰ ਦਿੱਤਾ ਲਖ ਲਖ ਜਿਹੜਾ ਆਖੀ ਇੱਕ ਨਾਮ ਜਗਦੀਸ ਉਸ ਇੱਕ ਦਾ ਨਾਮ ਰਸਨਾ ਨਾਲ ਜਿਸ ਨੇ ਜਪਣਾ ਆਰੰਭ ਕਰ ਦਿੱਤਾ ਔਰ ਉਤਨੇ ਚਿਰ ਤੱਕ ਆਰੰਭ ਜਾਰੀ ਹੈ ਜਿਤਨੇ ਚਿਰ ਤੱਕ ਇਹ ਜਾਗਿਆ ਨਹੀਂ ਜਦ ਜਾਗ ਜਾਂਦਾ ਹੈ ਰਸਨਾ ਖਾਮੋਸ਼ ਹੋ ਜਾਂਦੀ ਹੈ ਸ਼ਬਦ ਪ੍ਰਾਣਾ ਵਿੱਚ ਵਸ ਜਾਂਦਾ ਸੋ ਮੈਂ ਇਸ ਤਰ੍ਹਾਂ ਜਦ ਵੀ ਕਿਸੇ ਮਹਾਪੁਰਸ਼ ਨੂੰ ਆਤਮ ਗਿਆਨ ਹੋਇਆ ਉਹ ਇਸ ਗੱਲ ਤੇ ਹੈਰਾਨ ਹੋਇਆ ਪ੍ਰਾਪਤ ਕੁਝ ਵੀ ਨਹੀਂ ਹੋਇਆ ਜਿਹੜਾ ਪ੍ਰਾਪਤ ਸੀ ਉਸ ਦਾ ਪਤਾ ਚੱਲ ਗਿਆ ਲੱਭਿਆ ਕੁਝ ਵੀ ਨਹੀਂ ਮਿਲਿਆ ਕੁਝ ਵੀ ਨਹੀਂ ਜੋ ਮਿਲਿਆ ਹੀ ਹੋਇਆ ਸੀ ਉਸ ਦਾ ਪਤਾ ਚੱਲ ਗਿਆ بس ਆਮ ਜਗਤ ਨੂੰ ਪਤਾ ਨਹੀਂ ਹੁੰਦਾ ਕਿ ਉਹ ਮਿਲੇ ਹੋਇਆ ਕਿਸ ਨੂੰ ਅਸੀਂ ਭਗਤ ਸੰਤ ਕਹਿ ਦਿੰਨੇ ਆ ਉਹਨੂੰ ਪਤਾ ਹੈ ਉਹ ਤੇ ਹੱਥ ਤੋਂ ਵੀ ਨਿੱਲੇ ਹੋ ਤੇ ਹਾਜ਼ਰ ਨਾਜ਼ਰ ਹੈ ਜਦ ਕਦੀ ਇਸ ਤਰ੍ਹਾਂ ਦੀ ਉਪਲਬਧੀ ਕਿਸੇ ਨੂੰ ਹੁੰਦੀ ਹੈ ਉਸ ਨੂੰ ਹੈਰਾਨਗੀ ਵੀ ਹੁੰਦੀ ਹੈ ਕਿ ਮੈਂ ਜਗਤ ਨੂੰ ਦੱਸਾਂ ਹਕੀਕਤ ਇਹ ਹੈ ਅਸਲੀਅਤ ਇਹ ਹੈ और कभी कर्मकांड तो उच्चे उठने की कोशिश करो पर कबीर एक मायूसी जाहिर कर देने। राम रतन धन पाए के कबीरा गांठ न खोल नहीं पटन नहीं नहीं गाहक, नहीं ग ਕਵੀ ਰਚਨ ਨੇ ਇੱਕ ਰਾਮ ਨਾਮ ਹੁੰਦਾ ਹੀਰਾ ਲਬੇ ਅਜੀਬੋ ਗਰੀਬ ਅਵਸਥਾ ਦੀ ਪ੍ਰਾਪਤੀ ਹੋ ਗਈ ਹੈ ਇਹ ਹੀਰਾ ਹੁਣ ਮੈਂ ਦੇਣਾ ਚਾਹੁੰਦਾ ਵੇਚਣਾ ਚਾਹੁੰਦਾ ਤੇ ਜਦ ਸੰਸਾਰ ਦਾ ਜਦ ਧਨ ਕਿਸੇ ਨੂੰ ਪ੍ਰਾਪਤ ਹੋਵੇ ਛੁਪਾਉਣ ਦੀ ਕੋਸ਼ਿਸ਼ ਕਰਦਾ ਹੈ ਪਰ ਜਦਕਿ ਰੱਬੀ ਦੌਲਤ ਮਿਲਦੀ ਉਸ ਨੂੰ ਉਸ ਦੇ ਅੰਦਰ ਇੱਕ ਦਸਨ ਦੀ ਭੁਖ ਪੈਦਾ ਹੋ ਜਾਂਦੀ ਕਿ ਮੈਂ ਬਾਕੀਆਂ ਨੂੰ ਵੀ ਦਸਾਂ ਹਰ ਮਨੁੱਖ ਇੱਕ ਬਹੁਤ ਵੱਡੀ ਖਾਨ ਹੈ ਹੀਰੇ ਤੇ ਰਤਨ ਸਾਰੇ ਪਹਾੜਾਂ ਦੇ ਸੋਨਾ ਚਾਂਦੀ ਨਹੀਂ ਹੁੰਦਾ ਤੇ ਸਮੁੰਦਰ ਦੇ ਸਾਰੇ ਥਾਂ ਦੇ ਉੱਤੇ ਹੀਰੇ ਮੋਤੀ ਨਹੀਂ ਹੁੰਦੇ ਪਰ ਹਰ ਜੀਵਨ ਦੇ ਅੰਦਰ ਪ੍ਰਭੂ ਦਾ ਨਾਮ ਹੈ ਨਵਨਿਦ ਅੰਮ੍ਰਿਤ ਪ੍ਰਭ ਦਾ ਨਾਮ ਜਿਹੀ ਮੈਂ ਇਸ ਕਾਜ ਸੁਣਿਆ कोई भी जीवन खाली नहीं कि उस परम जीवन ना हो परम आनंद ना हो कबीर केंद्र मैं तलाश कर रहे हैं उस मंडी दी, उस बाजार दी, जिथे हीरे बिकते मैं बेचना चाहता राम रतन धन पाए थे कबीरा गांठ न खोल नहीं पटन पटन बाजार में ਬਾਬ ਕਹਿੰਦੇ ਕੋਈ ਬਾਜ਼ਾਰ ਹੀ ਨਹੀਂ ਕਿੱਥੇ ਵੇਚਾਂ ਉਹਨੇ ਹੀਰਾ ਤੇ جوہری ਬਾਜ਼ਾਰ ਵਿੱਚ ਬਿਕੇਗਾ ਨਾ ਹੀਰਿਆਂ ਦੀ ਮੰਡੀ ਵਿੱਚ ਬਿਕੇਗਾ ਉਹ ਸਬਜ਼ੀ ਮੰਡੀ ਤੇ ਹੀਰੇ ਨਹੀਂ ਵੇਚੀਗੇ ਔਰ ਸਬਜ਼ੀ ਮੰਡੀ ਤੇ ਸਬਜ਼ੀ ਖਰੀਦਣ ਦੇ ਗਾਹਕ ਆਣਗੇ ਗਾਜਰਾ ਮੋਲੀਆਂ ਲੈਣ ਵਾਲੇ ਆਣਗੇ ਸਬਜ਼ੀ ਲੈਣ ਹਲੇ ਆਣਗੇ ਕੋਈ ਹੀਰੇ ਲੈਣ ਵਾਲੇ ਥੋੜੀ ਆਣਗੇ ਕਬੀਰ ਕੰਨ ਹੀਰਾ ਕੋਲੇ ਵੇਚਣਾ ਚਾਹੰਦਾ ਜੋ ਅਗੰਮੀ ਦੌਲਤ ਮੈਨੂੰ ਮਿਲੀ ਹੈ ਮੈਂ ਦੱਸਣਾ ਚਾਹੰਦਾ ਜੋ ਅਗੰਮੀ ਰਸ ਮੈਨੂੰ ਮਿਲੇ ਹੈ ਮੈਂ ਜਗਤ ਨੂੰ ਸਮਝਾਣਾ ਚਾਹੰਦਾ ਹੀਰਾ ਮਿਲੇ ਹੈ ਵੇਚਣਾ ਚਾਹੰਦਾ ਮੰਡੀ ਕੋਲੇ ਪਤਾ ਹੈ ਮੰਡੀ ਕੀ ਹੈ ਸਤਸੰਗ ਹਰ ਸ਼ਹਿਰ ਵਿੱਚ ਸਤਸੰਗ ਨਹੀਂ हर जगह सत्संग नहीं है गली गली मंदर है ना सत्संग किधरे किधरे गली गली गुरद्वारे ने सत्संग किधरे सुनिया पस्जिद खाली पे ने मंदिर या किधरे एक पुजारी बेचारा बैठे घड़ियालारे कुछ भी नहीं टेपा चल गई हम मशीन बंदगी करे हम मशीन कीर्तन करे ਕਿਉਂਕਿ ਮਨੁੱਖੀ ਮਸ਼ੀਨ ਦੇ ਕੀਰਤਨ ਕਰਨਾ ਆਉਂਦਾ ਨਹੀਂ। ਚਲੋ ਹੋਇਆ ਘਰ ਵਿੱਚ ਬੈਠ ਕੇ ਸੁਣ ਲੇ। ਪਰ ਹੁਣ ਸਤਸੰਗ ਦੇ ਵਿੱਚ ਵੀ ਮਸ਼ੀਨਾਂ ਚੱਲਦੀਆਂ ਨੇ। ਗੈਰਾਤ ਸਾਹਿਬ ਦਾ ਪਾਕ ਟੇਪ ਲਾ ਲਓ। ਆਸਾ ਦੀ ਵਾਰ ਦਾ ਕੀਰਤਨ ਟੇਪ ਲਾ ਦਿਓ ਸੁਣੋ। ਹੋਰ ਕਿਸੇ ਹੱਦ ਤੱਕ ਮਨੁੱਖੀ ਮਸ਼ੀਨ ਆਉਂਦਾ ਜਾ ਰਿਹਾ। ਜੇ ਸਾਰਾ ਦਿਨ ਵੀ ਕੈਪ ਰਿਕਾਰਡਰ ਦੇ ਅੰਦਰ ਕੀਰਤਨ ਚੱਲਦਾ ਰਹੇ ਸਾਰੀ ਜ਼ਿੰਦਗੀ ਚੱਲਦਾ ਰਹੇ ਤਾਂ ਕੈਪ ਰਿਕਾਰਡਰ ਨੂੰ ਕੋਈ ਭਰਮ ਜਾ ਨਹੀਂ ਹੋ ਜਾਣਾ ਬਸ ਮਨੁੱਖ ਵੀ ਇਸ ਤਰ੍ਹਾਂ ਦਾ ਹੀ ਹੈ ਕੋਈ ਮਸ਼ੀਨ ਨਹੀਂ ਹੈ ਮਸ਼ੀਨ ਵੀ ਤਰ੍ਹਾਂ ਦੀ ਯੰਤਰ ਦੀ ਤਰ੍ਹਾਂ ਸਭ ਕੁਝ ਹੋ ਰਿਹਾ ਹੈ ਜਾਗਰਤ ਆਪ ਨਹੀਂ ਹੋਣਾ ਸੁਚੇਤ ਬਣਾ ਨਹੀਂ ਹੈ ਪ੍ਰਭ ਕੀ ਉਸਤਤ ਕਰੋ ਸੰਤ ਮੇਂ ਸਾਵਧਾਨ ਇਕਾਗਰ ਚੀਜ਼ कम जितना कीमती होवे अहम होवे खास होवे हो उस उतनी एकाग्रता चाहिए उतनी गहराई चाहिए उतना ध्यान चाहिए धर्म का तो मतलब ही है ध्यान साधना गुरु सीधे ध्यान नहीं है तो धर्म की यात्रा शुरू नहीं होगी। कबीर कहते पटन ही नहीं है कोई बाजार ही नहीं है हिंदुस्तान दे दो इतिहासक शहर ने एक आगरा ਜੈਪੁਰ ਇਹਨਾਂ ਦੋ ਸ਼ਹਿਰਾਂ ਵਿੱਚ ਬਾਜ਼ਾਰ ਨੇ ਉਹਨਾਂ ਦਾ ਨਾਂ ਹੈ ਜੌਹਰੀ ਬਾਜ਼ਾਰ। ਆਗਰਾ ਦਾ ਜੌਹਰੀ ਬਾਜ਼ਾਰ ਅਕਬਰ ਨੇ ਬਣਵਾਇਆ ਸੀ। ਜੈਪੁਰ ਦਾ ਜੌਹਰੀ ਬਾਜ਼ਾਰ ਮਹਾਰਾਜਾ ਜੈ ਸਿੰਘ ਨੇ ਬਣਵਾਇਆ ਸੀ। ਅਕਬਰ ਦੇ ਸਮੇਂ ਰਾਜਾ ਜੈ ਸਿੰਘ ਦੇ ਸਮੇਂ ਦਾ ਦੋ ਬਾਜ਼ਾਰਾਂ ਦੇ ਹੀਰੇਆਂ ਦੀ ਖਰੋਖਰੀਦੋ-ਖਰੋਖ ਦਾ ਕੰਮ ਸ਼ੁਰੂ ਹੋਇਆ ਬਈ ਸਿਰਫ ਹੀਰੇ ਰਤਨ ਪੰਨੇ ਲਾਲ ਮੂੰਗੇ નીलम ਜਵਾਰਾ ਪੰਨੇ ਜੋਰੀ ਬਾਜ਼ਾਰ ਆਗਰੇ ਦੇ ਜੋਰੀ ਬਾਜ਼ਾਰ ਦੇ ਇੱਥੇ ਅੱਜਕੱਲ ਚਮੜਾ ਹੀ ਵਿਕਦਾ ਹੈ ਜਾਂ ਮੋਟਾ ਮਾਸ ਵਿਕਦਾ ਹੈ ਜੋਰੀਆਂ ਦੀ ਦੁਕਾਨਾਂ ਤੋਂ ਜੈਪੁਰ ਦਾ ਜਿਹੜਾ ਜੋਰੀ ਬਾਜ਼ਾਰ ਹੈ ਉੱਥੇ ਹੀਰਿਆਂ ਦੀ ਖਰੀਦੋ-ਫਰੋਖਤ ਉੱਨੀ ਔਖੇ سلسلہ ਹੈ ਪਰ ਇਤਨਾ ਵੱਡਾ ਇਹ ਦੇਸ਼ ਹੈ ਹੀਰਿਆਂ ਦੀ ਮੰਡੀ ਹੀਰਿਆਂ ਦਾ ਬਾਜ਼ਾਰ ਕਿਧਰੇ ਕੋਲ ਹਰ ਥਾਂ ਤੇ ਨਹੀਂ ਹਰ ਜਗ੍ਹਾ ਨਹੀਂ ਹਰ ਸ਼ਹਿਰ 'ਚ ਸਬਜ਼ੀ ਮੰਡੀ ਜ਼ਰੂਰ ਹੈ ਕਪੜਾ ਮਾਰਕੀਟ ਹੈ ਲੋਹਾ ਮੰਡੀ ਹੈ ਲੱਲਕੜ ਮੰਡੀ ਹੈ ਹਰ ਸ਼ਹਿਰ ਵਿੱਚ ਹੀਰਿਆਂ ਦੀ ਮੰਡੀ ਨਹੀਂ ਜਹਰੀ ਬਾਜ਼ਾਰ ਨਹੀਂ ਕਬੀਰ ਕਹਿੰਨ ਜਿਹੜਾ ਹੀਰਾ ਕੋਲ ਹੈ ਵੇਚਣਾ ਚਾਹਨਾ ਪਰ ਪਟਣ ਨਹੀਂ ਹੈ ਬਾਜ਼ਾਰ ਨਹੀਂ ਹੈ ਕਿ ਦਿੱਸੇ ਗਾਜਰਾ ਮੋਲੀਆਂ ਪਈਆਂ बिकਦੀਆਂ ਨੇ ਮੈਂ ਉੱਥੇ ਹੀਰਾ ਲੈ ਕੇ ਬੈਠ ਜਾਵਾਂ ਵੇਚਣ ਕਿ ਮੂੜਕਾ ਹੋਵੇ ਜੀ ਤੇ ਮੂੜਕਾ ਹੋਵੇ ਹਰ ਜਗ੍ਹਾ ਤੇ ਸੱਚ ਦੀ ਗੱਲ ਨਹੀਂ ਕੀਤੀ ਜਾ ਸਕਦੀ ਪ੍ਰਮਾਤਮਾ ਦੀ ਗੱਲ ਨਹੀਂ ਕੀਤੀ ਜਾ ਸਕਦੀ ਕਿਤੇ ਕੋਈ ਸਰੋਟਾ ਹੀ ਨਹੀਂ ਕੋਈ ਚਾਹਤ ਹੀ ਨਹੀਂ ਕੋਈ ਤੜਪ ਹੀ ਨਹੀਂ ਕਿਥੇ ਕੇ ਗਿਆਨ ਕਰੇ तो कबीर कहने कोई मंडी ही नहीं है, नहीं पटन आप कहते भ्रमन करदया करद कर कदी कदाई कर मंडी मिल पटन लग पे बाजार लग पुनिया का भ्रमण करते करते किसी शहर के सत्संग लग तो कबीर केंद्र खुशी हो जाती है मेनों मंडी लग पाई है ਪਰ ਆਪੋ ਤੇੰਨੇ ਮੇਰੀ ਖੁਸ਼ੀ ਇਕਦਮ ਮਾਇੂਸੀ ਵਿੱਚ ਬਦਲ ਜਾਂਦੀ ਹੈ ਕਿਉਂ ਨਹੀਂ ਪਟਣ ਨਹੀਂ 파ਰਖੋ ਪਟਣ ਤੇ ਲਭ ਪਿਆ ਬਾਜ਼ਾਰ ਤੇ ਲਭ ਪਿਆ ਪਰ ਉੱਥੇ ਜਿਹੜੇ ਆਉਂਦੇ ਨੇ 파ਰਖੋ ਨਹੀਂ ਨਹੀਂ ਆਉਂਦੇ ਸਮਝ ਕੁਛ ਵੀ ਨਹੀਂ ਆਰ ਇਹਨੇ ਮੰਦਰਾਂ ਵਿੱਚ ਭਗਵਾਨ ਦੀ ਕੋਈ ਸਮਝ ਨਹੀਂ ਆਰ ਇਹਨੇ ਗੁਰਦੁਆਰਿਆਂ ਵਿੱਚ ਗੁਰੂ ਦਾ ਕੋਈ ਬੋਧ ਨਹੀਂ ਪੜ ਰਹਿਣੇ ਨੇ ਮਾਸ ਜਿ ਮਸਜਿਦਾਂ ਦੇ ਚ ਖੁਦਾ ਦੀ ਕੋਈ ਸਮਝ ਨਹੀਂ ਖੁਦਾ ਦਾ ਕੋਈ ਗਿਆਨ ਨਹੀਂ ਕਦੀ ਨਾ ਪਾਰਖੂ ਹੀ ਕੋਈ ਨਹੀਂ ਤੇ ਜੇ ਪਾਰਖੂ ਕੋਈ ਨਹੀਂ ਤਾਂ ਹੀਰਾ ਮਿੱਟੀ ਔਰ ਕੀ ਹੈ ਜੇ ਪਾਰਖੂ ਹੀ ਨਹੀਂ ਹੈ ਤਾਂ ਹੀਰਾ ਕੱਚਾ ਹੈ ਔਰ ਕੀ ਹੈ ਜੈਪੁਰ ਦੇ ਜੋਰੀ ਬਾਜ਼ਾਰ ਦੇ ਸਿੰਘ ਦੀ ਵੀ ਦੁਕਾਨ ਹੈ ਉਹ ਵੀ ਦੇ ਮੋਹਿੰਦਾ ਕੰਮ ਕਰਦਾ। ਉਹਦੇ ਲਈ ਇੱਕ ਦਿਨ ਮੈਂ ਜੈਪੁਰ ਰਾਜਾ ਪਾਰਗ ਦੇ ਗੁਰਦੁਆਰੇ 14 ਰਤਨਾਂ ਦੀ ਕਥਾ ਕੀਤੀ। ਇਹ ਮੰਨੂ ਕਿੰ ਲਗਾ ਗਏ ਨੇ ਕਿ ਇਹ ਰਤਨ ਤੁਸੀਂ ਵੇਖੇ ਨਾ। ਮਾਥ ਨਹੀਂ। ਵਿਸ਼ੇਸ਼ ਰੂਪ ਵਿੱਚ ਇਹ ਨਾ ਹੁੰਦੇ ਨੇ ਨਾ ਰਤਨ। ਦੀਰਾ ਹੈ ਲਾਲ ਹੈ ਪੰਨਾ ਹੈ ਮੂੰਗਾ ਹੈ ਨੀਲਮ ਹੈ ਜਵਾਹਰ ਹੈ ਮੋਤੀ ਇਸ ਤਰ੍ਹਾਂ ਦੀ ਗਿਣਤੀ ਨਾ ਮੰਗਦੀ ਮੈਨੂੰ ਕਿਹਨ ਲੱਗੇ ਤੁਸੀਂ ਦੇਖੇ ਨੇ ਮੈਂ ਤੁਹਾਨੂੰ ਸਾਰੇ ਨਹੀਂ ਦਿਖਾ ਕੱਲ੍ਹ ਦੇ ਆਜੇ ਵਕਤ ਕੱਢੂ ਮੈਂ ਤੁਹਾਨੂੰ ਦੁਕਾਨ ਤੇ ਲੈ ਜਾਣਾ ਤੁਹਾਨੂੰ ਸਾਰੇ ਦਿਖਾ ਦੇ ਮੇਰੇ ਕੋਲ ਸਾਰੇ ਨੇ ਅਸੀਂ ਇਹੀ ਕੰਮ ਕਰਦੇ ਹਾਂ ਸਦਾ ਇਹੀ ਕੰਮ ਹੈ उसकी दुकान से पुखराज नहीं सी उन्हें पड़ोस की दुकान तो मंगा के मैंने दिखाया बाकी सारे रतन दिखाए एक एक की जो कीमत दसदा गया मैं हैरान हों गया पूरा बाजार जौरी लगा है कबीर कहने हीरा लेके मैं बैठ गया कोई पारख ही नहीं समझ ही नहीं नहीं पठन नहीं पारख मैं दोहरा दया आ रहे लोग मस्जिद खुदा की कोई समझ नहीं आ रहे हैं लोग गुरुद्वार गुरु का कोई बोध नहीं बड़ी भीड़ जा रही है मंदिर भगवान का कोई ज्ञान नहीं कुछ भी समझ नहीं पटन नहीं पार खो आप केंद्र ने कद कदाई भरमन करद कर दें इसे बाजार में पारख भी मिल जाएगा समझ पता है सत्य की है संतोख की है दया की है प्रेम की है निर्वैर जज्बे की, की है, समदृष्टि की है चर्चा ही हो रही है सत्य संतोख दी दया निर्वैरता दी, निर्वैर दी निर्भयता दी पर दैवी गुण है न की समझ कुछ भी नहीं ਸੂਰਜ ਆਪਣਾ ਚਾਨਣਾ ਵੰਡਦਾ ਹੈ ਕਿਰਨਾਂ ਦੇ ਰਾਹੀਂ ਪਰਮਾਤਮਾ ਦਾ ਪ੍ਰਕਾਸ਼ ਮਨੁੱਖ ਦੇ ਹਿਰਦੇ ਦੇ ਵਿੱਚ ਫੈਲਦਾ ਹੈ ਗੁਣਾ ਦੇ ਰਾਹੀਂ ਔਰ ਜੈਸੇ ਜੈਸੇ ਮਨੁੱਖ ਦੇ ਅੰਦਰ ਗੁਣ ਵੱਧਦੇ ਨੇ ਵੈਸੇ ਵੈਸੇ ਰੱਬ ਦੀ ਚਾਨਣਾ ਵੰਡਦਾ ਹੈ ਨਾਰਮਕ ਮਨੁੱਖ ਦੀ ਪਛਾਣ ਗੁਣਾ ਕਰਕੇ ਉਹਦੇ ਵਿੱਚ ਕਿੰਨੇ ਦਇਆ ਹੈ ਤੇ ਵਿੱਚ ਕਿੰਨਾ ਕੁ ਪਿਆਰ ਹੈ ਉਹਦੀ ਦ੍ਰਿਸ਼ਟੀ ਵਿੱਚ ਕਿੰਨੀ ਸਮਾਨਤਾ ਹੈ ਕਿੰਨਾ ਕੁ ਨਿਰਭੈ ਹੈ ਕਿੰਨਾ ਕੁ ਨਿਰਭੈ ਹੈ ਇਨਾ ਦੇਵੀ ਗੁਣਾ ਦੇ ਪੈਮਾਨੇ ਨਾਲ ਹੀ ਨਾਪਣਾ ਪੈਂਦਾ ਹੈ ਇਹ ਮਨੁੱਖ ਕਿੰਨਾ ਕੁ ਧਾਰਮਿਕ ਹੋਰ ਕਿਸ ਤਰ੍ਹਾਂ ਨਾਪੋਗੇ ਚਾਨਣਾ ਸਾਰੇ ਦਾ ਸਾਰਾ ਸੂਰਜ ਦਾ ਹੈ ਗੁਣ ਸਾਰੇ ਦੇ ਸਾਰੇ ਪ੍ਰਮਾਤਮਾ ਦੇ ਨੇ ਸਭ ਗੁਣ ਤੇਰੇ ਮੈਂ ਨਹੀਂ ਕੋ ਗੁਣ ਤੇ ਸਾਰੇ ਉਸ ਦੇ ਨੇ ਰੋਸ਼ਨੀ ਇੱਥੇ ਗੁਰਦਵਾਰਾ ਹਾਲ ਦੇ ਥੋੜੀਏ ਪ੍ਰੋਸ਼ਨੀ ਤੇ ਸਾਰੀ ਸੂਰਜ ਦੀ गुण सारे ही परमात्मा परमत्मा दबीर कहने भरमन करद करद खुशी हो गई एक दिन कि बाजार भी लग पिया पारखो भी लग पे समझ आसन कहते दया की है ज्ञान की है विज्ञान की है निर्वैरता की है निर्भयता की है शील की है संयम की है ग्राहक सिर्फ है, आया ही नहीं बाजार परख भी है समझ है। तो कबीर कहते मन खुश हो जाता है चलो पार खो मिल ने संगीत को कोई गा रहा आलाप कर रहा है ਪਰ ਜਦ ਕੋਈ ਸੰਗੀਤਕਾਰ ਕਿਸੇ ਸੰਗੀਤਕਾਰ ਨੂੰ ਦਾਦ ਦੇਂਦਾ ਹੈ ਉਸ ਨੂੰ ਜਿਹੜੀ ਰੂਹਾਨੀ ਖੁਸ਼ੀ ਆਉਂਦੀ ਹੈ ਦੂਜਿਆਂ ਦੇ ਸਿਰ ਹਿਲਾਣ ਨਾਲ ਨਹੀਂ ਜਿਨ੍ਹਾਂ ਨੂੰ ਕੱਖ ਨਹੀਂ ਪਤਾ ਸੰਗੀਤ ਹੈ ਨਹੀਂ ਕੀ ਵਾਸਤਵਿਕ ਰਾਜ਼ ਹੈ ਇਹ ਕੁਝ ਬੋਲਾਂ ਨੂੰ ਕੁਝ ਅੱਖਰਾਂ ਨੂੰ ਤਰਤੀਬ ਦੇ ਲਈਏ ਉਹ ਕਵਿਤਾ ਦਾ ਜਨਮ ਹੋ ਜਾਂਦਾ ਹੈ ਆਵਾਜ਼ ਨੂੰ ਤਰਤੀਬ ਦੇ ਦਈਏ ਤਾਂ ਸੰਗੀਤ ਦਾ ਜਨਮ ਹੋ ਜਾਂਦਾ ਹੈ ਔਰ ਜ਼ਿੰਦਗੀ ਦੇ ਹਰ ਕਰਮ ਨੂੰ ਤਰਤੀਬ ਦੇ ਦੇਈਏ ਤਾਂ ਭਗਤੀ ਦਾ ਜਨਮ ਹੋ ਜਾਵੇਗਾ ਉਠਣਾ ਬੈਠਣਾ ਖਾਣਾ ਪੀਣਾ ਸੌਣਾ ਜਾਗਣਾ ਸਾਰਾ ਤਰਤੀਬ ਦੇ ਚੱਲੋ ਸਾਰਾ ਮਰਿਆਦਾ ਦੇ ਚੱਲੋ ਆਵਾਜ਼ ਨੂੰ ਮਰਿਆਦਾ ਵਿੱਚ ਕਰਨਾ ਸਾਧਨਾ ਦੀ ਲੋੜ ਹੈ ਬੋਲਾਂ ਨੂੰ ਤਰਤੀਬ ਦੇ ਵਿੱਚ ਕਰਨਾ ਸਿੱਖਣਾ ਪਵੇਗਾ ਮਿਹਨਤ ਕਰਨੀ ਪੈਣੀ ਹੈ ਜ਼ਿੰਦਗੀ ਦੇ ਹਰ ਕਰਮ ਨੂੰ ਤਰਤੀਬ ਦੇ ਵਿੱਚ ਕਰਨਾ ਅਭਿਆਸ ਕਰਨਾ ਹੋ ਜਣੀ ਹੈ तो कबीर कहने खुशी हो जाती है जब कभी कोई पारखू भी लग पा पता है पर कबीर कहने खुशी मेरी फिर निराशा दी क्यों पारखू है ग्राहक नहीं है, लेना नहीं चाहता समझते है नहीं पटन नहीं पारखू नहीं ग्राहक वो ग्राहक नहीं है पारखू तो है समझते है गल भी पर इस ग्राहकता नहीं है तड़प नहीं है खिच नहीं है लैंड की इच्छा नहीं है। आप कहते ने कदी कदाई किसी सत्संग किसी शहर किसी मंडी देखदा दू भी लग पे है ग्राहक भी लग पे लहना चाहता है लैंड तो भी तड़प है ਉਹ ਜਨਰ ਲੈਣ ਦੀ ਵੀ ਖੁਚਲ। ਉਹ ਲੈਣਾ ਵੀ ਚਾਹੁੰਦਾ ਹੈ। ਉਹ ਪ੍ਰਾਪਤ ਵੀ ਕਰਨਾ ਚਾਹੁੰਦਾ ਹੈ। ਕੋ ਭਗਤ ਜੀ ਕਹਿੰਦੇ ਨੇ ਬਹੁਤ ਮਨ ਖੁਸ਼ ਹੁੰਦਾ ਹੈ ਤੇ ਗ੍ਰਾਹਕ ਵੀ ਲੱਭੇ। ਪਰ ਆਪ ਕਹਿੰਦੇ ਨੇ ਮੇਰਾ ਦੁੱਖ ਆਪਣੀ ਥਾਂ ਤੇ ਗ੍ਰਾਹਕ ਤੇ ਲੱਭੇ ਪਰ ਮੁੱਲ ਨਹੀਂ ਦੇਣਾ ਚਾਹੁੰਦਾ ਮੁਫਤ ਵਿੱਚ ਮੰਗਦਾ। ਹਰ ਚੇ ਜ਼ੂਦ ਬਰਾਇਦ। ਬੇਰ ਨਾ ਪਾਇਆ। ਤਨ ਜਿਹੜੀ ਚੀਜ਼ ਛੇਤੀ ਮਿਲ ਜਾਏ ਬਿਨ ਮਿਹਨਤ ਦੇ ਮਿਲ ਜਾਏ ਉਹ ਕੋਈ ਖਾਸ ਨਹੀਂ ਹੁੰਦੀ ਪਹਾੜ ਦੇ ਉੱਪਰ ਦਿੱਤੀਆਂ ਪੱਥਰੋਂ ਜੇ ਮਿਲ ਜਾਣਗੇ ਹੀਰੇ ਤੇ ਲਬਣੇ ਕੋੰਦੇ ਸੰਘ ਤੇ ਸਿੱਤੀਆਂ ਸਾਦਰ ਦੇ ਕੰਡਿਆਂ ਉੱਜ ਲੱਭ ਪੈਂਦੀਆਂ ਨੇ ਮੋਤੀ ਤੇ ਗਹਿਰੇ ਤਲ ਦੇ ਚੋਂ ਲੱਭਣੇ ਕੋੰਦੇ ਜੇ ਛੇਤੀ ਮਿਲ ਜਾਏ ਜਲਦੀ ਮਿਲ ਜਾਏ ਉਹ ਚੀਜ਼ ਕੋਈ ਖਾਸ ਨਹੀਂ ਹੁੰਦੀ ਇਕ ਰੱਬ ਹੀ ਨੇ कबीर ने पारखो भी लगता है ग्राहक भी लगता है समझ भी है उसमें। लेना भी चाहता है मुल नहीं रहा नहीं गाहक, नहीं तो तो कबीर को फिर मुल की है तो दस जो मुल की है तो आप कहते ने कंचन स्यो पाइए नहीं तोल मन दे राम लिया है ਮਨ ਆਪਣੀ ਸੋਚਣੀ ਮਨ ਆਪਣੇ ਵਿਚਾਰ ਮਨ ਆਪਣੀ ਚਿਤਵਨੀ ਇਹ ਵੇਖੇ ਕਰ ਦੇ ਮਨੁੱਖ ਦੇ ਵਿਚਾਰਾਂ ਵਿੱਚ ਵਾਸਨਾ ਹੈ ਹੰਕਾਰ ਹੈ ਲੋਭ ਹੈ ਇਹ ਵੇਖੇ ਕਰ ਦੇ ਗੁਰੂ ਦੇ ਵਿਚਾਰਾਂ ਵਿੱਚ ਕਰਤਾਰ ਹੈ ਪ੍ਰੇਮ ਹੈ ਦਇਆ ਹੈ ਸੀਲ ਹੈ ਸੰਜਮ ਹੈ ਇਹ ਅਦਲਾ ਬਦਲੀ ਕਰਨੀ ਚਾਹੀਦੀ ਗ੍ਰਾਹਕ ਹੀ ਕਰਦਾ ਹੈ ਕੁਝ ਪੈਸੇ ਦਿੰਦਾ ਹੈ ਵਸਤੂ ਲੈ ਲੈਂਦਾ ਇੱਥੇ ਆਪਣੀ ਮਤ ਵੇਖੇ ਕਰ ਲੈ ਗੁਰੂ ਦੀ ਮਤ ਲੈ ਲੈ ਗੁਰੂ ਦੀ ਮਤ ਵਿੱਚ ਗਿਆਨ ਹੈ ਤੇਰੀ ਮਤ ਵਿੱਚ ਅਗਿਆਨ ਹੈ ਗੁਰੂ ਦੀ ਮਤ ਵਿੱਚ ਪ੍ਰੇਮ ਹੈ ਤੇਰੀ ਮਤ ਵਿੱਚ ਘਿਰਣਾ ਹੈ ਗੁਰੂ ਦੀ ਮਤ ਵਿੱਚ ਸਮ ਦ੍ਰਿਸ਼ਟੀ ਹੈ ਤੇਰੀ ਮਤ ਵਿੱਚ ਵਿਤਕਰੇ ਨੇ ਗੁਰੂ ਦੀ ਮਤ ਵਿੱਚ ਭਗਤੀ ਹੈ ਤੇਰੀ ਮਤ ਵਿੱਚ ਨਾਸਿਕਤਾ ਗੁਰੂ ਦੀ ਮਤ ਵਿੱਚ ਨਿਰਵੈਰਤਾ ਹੈ ਨਿਰਭੈਤਾ ਹੈ ਤੇਰੀ ਮਤ ਵਿੱਚ ਵੈਰ ਵਿਰੋਧ ਨਾ ਗੁਰੂ ਮਤ ਮੇਟ ਕਰ ਗੁਰੂ ਦੀ ਮਤ ਲੈ ਲੈ ਪਰ ਗਜ਼ਬ ਦੀ ਗੱਲ ਹੈ ਮਨੁ ਕੋੜੀ ਦੇ ਕੇ ਵੀ ਹੀਰਾ ਨਹੀਂ ਲੈਣਾ ਤੇ ਕੋੜੀ ਦੇ ਕੇ ਵੀ ਹੀਰਾ ਨਹੀਂ ਲੈਣਾ ਚਾਹੁੰਦਾ ਆਪਣੀ ਗੰਦੀ ਮਤ ਦੇ ਕੇ ਵੀ ਉਜਵਲ ਮਤ ਗੁਰੂ ਦੀ ਨਹੀਂ ਲੈਣਾ ਚਾਹੁੰਦਾ ਜਦ ਕੋ ਗੁਰੂ ਕਹਿੰਦਾ ਗੁਰ ਕੀ ਮਤ ਤੂੰ ਲੈ ਇਹਾ ਨੇ ਭਗਤ ਬਿਨਾ ਬਹੁ ਡੂਬੇ ਸੈ ਨੇ ਪ੍ਰੀਖਰਤੇ त्याਗੇ ਮਨ ਕੀ ਮਥੜੀ ਵਿਸਾਰੇ ਦੂਜਾ ਭਾਉ ਜਿਓ ਧਨ ਅਰਪਣ ਕਰਨਾ ਅਨ ਅਰਪਣ ਕਰਨਾ ਵਸਤਰ ਅਰਪਣ ਕਰਨੇ ਸੋਨਾ ਚਾਂਦੀ ਅਰਪਣ ਕਰਨਾ ਇਹ ਸਭ ਕੁਝ ਇਸ ਵਾਸਤੇ ਹੈ ਤਾਂ ਕਿ ਇੱਕ ਦਿਨ ਬੰਦੇ ਨੂੰ ਆਪਣਾ ਮਨ ਅਰਪਣ ਕਰਨ ਦੀ ਯੋਗਤਾ ਪਾਵੇ ਪਹਿਲੇ ਪਹਿਲੇ ਬੱਚਾ ਪੂਰਨਿਆਂ ਤੇ ਲਿਖਦਾ ਪੂਰਨੇ ਪਾਣੇ ਪੈਂਦੇ ਇਹ ਸਭ ਪੂਰਨੇ ਪਾਣੇ ਨੇ ਧਨ ਅਰਪਣ ਕਰਨਾ ਫੁੱਲ ਅਰਪਣ ਕਰਨੇ ਵਸਤਰ ਅਰਪਣ ਕਰਨੇ ਅਨ ਅਰਪਣ ਕਰਨਾ ਤਾਂ ਕਿ ਇੱਕ ਦਿਨ ਬੰਦੇ ਨੂੰ ਆਪਣਾ ਮਨ ਅਰਪਣ ਕਰਨ ਦੀ ਇਜਾਜ਼ਤ ਹੋ ਜਾਵੇ। ਤੇ ਜਦੋਂ ਮਨ ਅਰਪਣ ਕੀਤਾ ਪ੍ਰਮਾਤਮਾ ਦੀ ਪ੍ਰਾਪਤੀ ਹੋ ਜਾਵੇ। ਰੋਜ਼ Satsang ਵਿੱਚ ਆਣਾ, Katha Kirtan ਸੁੋਣਾ ਇਹ ਸਿਰਫ ਆਪਣੇ ਆਪ ਨੂੰ ਤਿਆਰ ਕਰਨਾ ਹੈ ਕਿ ਇੱਕ ਦਿਨ ਅਸੀਂ ਆਪਣੀ ਮੱਤ ਭੇਟ ਕਰ ਦੇਈਏ। ਆਪਣਾ ਮਨ ਭੇਟ ਕਰ ਦੇਈਏ। ਜਿਸ ਦਿਨ ਆਪਣਾ ਮਨ ਦੇਣ ਨੂੰ ਜੀ ਕਰੇ, ਮੱਤ ਭੇਟ ਕਰਨ ਨੂੰ ਜੀ ਕਰੇ ਸਮਝ ਲਓ ਸਤ ਸੰਗ ਦਾ ਫਲ ਮਿਲ ਗਿਆ ਸਤ ਸੰਗ ਦੀ ਸਫਲਤਾ ਪ੍ਰਾਪਤ ਹੋ ਗਈ ਚੌਲੀ ਦੇ ਪਹਿਲੇ ਤੇ ਫਲ ਹੈ ਕਿਉਂਕਿ ਆਪਣਾ ਮਨ ਜੈਸੇ ਭੇਟ ਕਰਦਾ ਹੈ ਮਨੁੱਖ ਤੇ ਗੁਰੂ ਦੀ ਮਤ ਪ੍ਰਾਪਤ ਹੁੰਦੀ ਹੈ ਉਹ ਗੁਰੂ ਦੀ ਮਤ ਦੇ ਵਿੱਚ ਹੀ ਪਰਮਾਤਮਾ ਹੈ ਮਨੁੱਖ ਦੀ ਮਤ ਦੇ ਵਿੱਚ ਪਦਾਰਥ ਹੈ ਮਨੁੱਖ ਦੀ ਸੋਚਣੀ ਦੇ ਵਿੱਚ ਕੀ ਹੈ ਸੰਸਾਰ ਹੈ ਪਦਾਰਥ ਹੈ ਗੁਰੂ ਦੀ ਸੋਚਣੀ ਦੇ ਵਿੱਚ ਪਰਮਾਤਮਾ ਹੈ ਨਿਰੰਕਾਰ ਹੈ ਮਤ ਭੇਟ ਕੀਤੀ ਆਪਣੀ ਲੈ ਲਈ ਗੁਰੂ ਦੀ ਮਤ ਉਸੇ ਮਤ ਦੁਆਰਾ ਪ੍ਰਮਾਤਮਾ ਦੀ ਪ੍ਰਾਪਤੀ ਹੋ ਜਾਂਦੀ ਹੈ ਈਸ਼ਵਰ ਦੀ ਪ੍ਰਾਪਤੀ ਹੋ ਜਾਂਦੀ ਹੈ ਆਪਣੀ ਮਤ ਦੇ ਵਿੱਚ ਸ਼ਰਾਬ ਪੀਣਾ ਹੈ ਗੁਰੂ ਦੀ ਮਤ ਵਿੱਚ ਅੰਮ੍ਰਿਤ ਛਕਣਾ ਹੈ ਹਮ ਆਪਣੀ ਮਤ ਦੇ ਵਿੱਚ ਦੁਪਹਿਰ ਨੂੰ ਉਠਣਾ ਹੈ ਗੁਰੂ ਦੀ ਮਤ ਵਿੱਚ ਅੰਮ੍ਰਿਤ ਵੇਲੇ ਉਠੀ ਬਸ ਜਿਵੇਂ ਗੁਰੂ ਦੀ ਮਤ ਆਈ ਸਾਰੇ ਹੀ दैਵੀ ਗੁਣ ਜੋ ਹੈ ਆ ਜਾਂਦੇ ਨੇ ਗੁਰੂ ਦੀ ਮਤ ਦੇ ਵਿੱਚ ਹੀ ਪ੍ਰਮਾਤਮਾ ਹੈ ਗੁਰੂ ਦੀ ਮੱਥ ਦੇ ਚ ਸਾਰਾ ਅਨੰਦ ਪਰਿਪੂਰਨ ਪ੍ਰਮਾਤਮਾ ਦਾ ਰਸ ਹੈ ਸਤਗੁਰ ਰਹਿਮਤ ਕਰਨ ਤੇ ਸਤ ਸੰਗ ਕਰਦੇ ਆ ਕਰਦੇ ਆ ਸਾਡਾ ਮਨ ਤਿਆਰ ਹੋਵੇ ਤੇ ਇਹ ਮਨ ਪੇਟ ਕਰ ਦੇਣਾ ਗੁਰੂ ਦੀ ਮੱਤ ਲੈ ਲੈਣੀ ਤੇ ਤਨੀ ਸੁਲਿ ਪ੍ਰਵਾਨ ਕਰਨਾ ਸਤਗੁਰ ਰਹਿਮਤ ਕਰਨ ਬਖਸ਼ਿਸ਼ ਕਰਨ ਉਹ ਮਹਾਨ ਹੈਰਾ ਉਹ ਮਹਾਨ ਰੱਬੀ ਦੌਲਤ ਸਾਨੂੰ ਵੀ ਪ੍ਰਾਪਤ ਹੋਵੇ ਇਸ ਵੀ ਚਰਚਾ ਜਿਸ ਦਾ ਸੇਕਨ ਸਤਿਗੁਰੂ ਜੀ ਜੋ ਹੈ ਬਾਣੀ ਵਿੱਚ ਹੈ ਸਾਰਿਆਂ ਦਾ ਹਾਰਦਿਕ ਤੌਰ ਤੇ ਜਨਮਾਦ ਮਹਾਂ ਪਰਿਖੋਂ ਦਾ ਵੀ ਹਾਰਦਿਕ ਤੌਰ ਤੇ ਜਨਮਾਦ ਪਾਵਨ ਅਸਥਾਨ ਸੀ ਤੇ ਮੈਂ ਦੇਖਦਾ ਵਕਈ ਇਹ ਛੋਟੇ ਛੋਟੇ ਬੱਚਿਆਂ ਦੀ ਦੇਖ ਰਖੀ ਹੈ ਔਰ ਬਹੁਤ ਸੋਹਣੀ ਲੰਗਰ ਦੀ ਮਰਿਆਦਾ ਵੀ ਹੈ ਸੰਗਤ ਤੇ ਪੰਗਤ ਦਾ سلسلہ ਹੈ ਪਾਤਸ਼ਾਹ ਰਹਿਮਤ ਕਰਨ ਧਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਖਸ਼ਾਂਕਰਨ ਸੰਗਤ ਚਲਦੀ ਰਹੇ ਸੰਗਤ ਚਲਦੀ ਰਹੇ ਤੱਕ ਦੁਨੀਆਂ ਦੀਆਂ ਸਰੀਰਕ ਲੋੜਾਂ ਅਗਰਾਤਮਕ ਲੋੜਾਂ ਦੀ ੂੜਤੀ ਹੋਦੀ ਰਹੇ ਸਾਰਿਆਂ ਦਾ ਹਾਰ ਦੇ ਸੌਰਤੇ ਧੰਨਵਾਦ ਬੋਲ ਤੁਗਦੀ ਸ਼ਵਾ ਵਾਯੂ ਗ੍ਰੋਧੀ ਕਾਲ ਸਾਬ ਬਰਕਤ ਦੀ ਸਤਿ